ਇਹ ਕੋ ਬਹੁਤ ਹੀ ਦੁਖਦਾਈ ਖਬਰ ਹੈ ਕਿ ਸਾਡੇ ਬਹੁਤ ਹੀ ਸ਼ੁਕਰੀਯੋਗ ਮੇਰੇ ਵੱਡੇ ਵੀਰ ਜਿਨ੍ਹਾਂ ਦੇ ਨਾਲ ਮੇਰੇ ਪਿਤਾ ਜੀ ਸਾਲੀ ਬੋਗੂ ਆਂਦਾ ਸੀ ਰੋੜਾ ਮੇਲੇ ਦੀ ਸਾਡੀ ਪਰਿਵਾਰਕ ਸਾਂਝ ਹੈ ਸਦਾਤਨਵੰਤ ਸਿੰਘ ਜੀ ਧੂਵੀ ਐਸਐਮਏ ਦੇ ਜਿਹੜੇ ਕਿ ਨਿਹਾਈ ਤੀ ਢੱਲੇਦਾਰ ਬੇਦਾਗ ਲੋਕਾਂ ਦੇ ਨਾਲ ਖੜਨ ਵਾਲੇ ਔਰ ਹਰ ਸਮੇਂ ਲੋਕਾਂ ਦੇ ਵਿੱਚ ਵਿਚਰਨ ਵਾਲੇ ਇੱਕ ਬਹੁਤ ਹੀ ਲੋਕਪ੍ਰੀਆ ਆਗੂ ਸਤਨਵੰਤ ਸਿੰਘ ਜੀ ਉਹ ਸਦੀਵੀ ਵਿਛੋੜਾ ਛੱਡ ਦੇ ਕੇ ਚਲੇ ਗਏ ਨੇ ਬਹੁਤ ਵੱਡਾ ਦੁੱਖ ਇਕੱਲੇ ਪਰਿਵਾਰ ਨੂੰ ਨਹੀਂ ਪੂਰੇ ਇਲਾਕੇ ਨੂੰ ਹੋਇਆ ਔਰ ਇਹੋ ਜੇ ਸਾਥੀ ਇਹੋ ਜੇ ਧੜਲੇਦਾਰ ਇਮਾਨਦਾਰ ਲੀਡਰ ਜਿਨ੍ਹਾਂ ਨੂੰ ਜਾਣਦੇ ਨੇ ਤੇ ਉਹਦੋਂ ਇਕੱਲੇ ਇਕ ਪਰਿਵਾਰ ਨੂੰ ਸੂਰੇ ਪੂਰੇ ਸਮਾਜ ਉਪਰ ਪੰਜਾਬ ਨੂੰ ਘਾਟਾ ਪੈਂਦਾ ਬਹੁਤ ਮੰਨੂ ਠੀਕ ਲੱਗੀ ਪਰ ਜਿਨ੍ਹਾਂ ਨੇ ਪ੍ਰਮਾਤਮਾ ਨੇ ਸਾਥ ਦਿੱਤਾ ਨਹੀਂ ਆਉਣੇ ਨੇ ਜੀ ਸੋ ਅੱਜ ਜਨਤ ਦੇ ਨਾਲ ਦੁੱਖ ਸਾਂਝਾ ਕਰਨ ਦੇ ਲਈ ਅੰਤ ਵਿਸਥਾਰ ਤੇ ਪਹੁੰਚੀ ਇੱਕ ਬੜੀ ਵਧੀਆ ਸ਼ਖਸੀਅਤ ਸਾਨ ਸਰਦਾਰ ਧਨਵੰਤ ਸਿੰਘ ਜੀ ਜਿਨ੍ਹਾਂ ਨੇ ਆਪਣੇ ਸਮੇਂ ਦੇ ਵਿੱਚ ਆਪਣੇ ਲੋਕਾਂ ਦਾ ਬਹੁਤ ਵੱਡਾ ਸਹਿਯੋਗ ਦੇ ਨਾਲ ਇਸ ਇਲਾਕੇ ਦੀ ਸੇਵਾ ਕੀਤੀ ਇੱਕ ਜੁਰਤ ਵਾਲੇ ਲੀਡਰ ਸੀ ਜਿਨ੍ਹਾਂ ਨੇ ਕਦੇ ਕਿਸੇ ਦੀ ਪਰਵਾਹ ਨਹੀਂ ਕੀਤੀ ਔਰ ਆਪਣੇ ਅਸੂਲਾਂ ਦੇ ਉੱਪਰ ਆਪਣੀ ਰਾਜਨੀਤੀ ਕੀਤੀ ਅੱਜ ਉਹ ਸਾਡੇ ਤੋਂ ਚਲੇ ਗਏ ਇੱਕ ਬਹੁਤ ਵੱਡਾ ਘਾਟਾ ਸਾਡੇ ਇਲਾਕੇ ਨੂੰ ਪਿਆ ਮੇਰਾ ਉਹਨਾਂ ਨਾਲ ਪਰਿਵਾਰਕ ਸਬੰਧ ਸੀ ਜਦੋਂ ਮੇਰੀ 2009 ਦੀ ਚੋਣ ਆਈ ਉਸ ਤੋਂ ਬਾਅਦ ਪਹਿਲਾਂ ਮੇਰੀ ਨੇੜਤਾ ਉਹਨਾਂ ਨਾਲ ਬੰਨੀ ਬਦੀ ਸੀ ਔਰ ਦਬਾਅ ਤੇ ਉਹਨਾਂ ਨੇ ਮੇਰੇ ਵਾਸਤੇ ਕੰਮ ਕੀਤਾ ਮੈਨੂੰ ਪਿਆਰ ਦਿੱਤਾ ਮੈਨੂੰ ਬੱਚੇ ਵਾਂਗੂ ਆਸ਼ੀਰਵਾਦ ਦਿੱਤਾ ਔਰ ਅੱਜ ਉਹਨਾਂ ਦੇ ਕਦਮਾਂ ਤੇ ਚੱਲਦੇ ਹੋਏ ਸਮਿਥ ਜੀ ਜੋ ਕਿ ਪਹਿਲਾਂ ਆਪਣਾ ਅਮਰਗੜ੍ਹ ਤੋਂ ਚੋਣ ਲੜੇ ਸੀ ਪਾਰਟੀ ਦੀ ਸੇਵਾ ਕਰਦੇ ਹੋ ਰਾਹੁਲ ਗਾਂਧੀ ਦੀ ਟੀਮ ਵਿੱਚ ਕੰਮ ਕਰਦੇ ਤੇ ਮੈਂ ਪ੍ਰਮਾਤਮਾਗੇ ਹੀ ਅਰਦਾਸ ਕਰਦਾ ਹਾਂ ਕਿ ਇਹ ਪਰਿਵਾਰ ਨੂੰ ਅੱਜ ਦੇ ਇਸ ਦੁੱਖ ਦੀ ਘੜੀ ਵਿੱਚ ਜਿੰਨੀ ਸੰਗਤ ਉਹਨੂੰ ਪਿਆਰ ਕਰਵਾ ਲਈ ਉਹ ਸਾਰਿਆਂ ਨੂੰ ਇਹ ਪ੍ਰਮਾਤਮਾ ਬਲ ਬਖਸ਼ੇ ਤਾਕਤ ਬਖਸ਼ੇ ਮੈਂ ਇਸ ਪਰਿਵਾਰ ਦਾ ਇੱਕ ਮੈਂਬਰ ਹੋਣ ਦੇ ਨਾਤੇ ਹਮੇਸ਼ਾ ਪਰਿਵਾਰ ਦੇ ਨਾਲ ਉਸੇ ਤਰੀਕੇ ਨਾਲ ਖੜਾ ਹਾਂ ਉਸ ਤੋਂ ਪਹਿਲਾਂ